Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਸ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਸੋਮਵਾਰ ਛੱਬੀ ਫਰਵਰੀ ਨੂੰ। ਅੱਜ ਅਮਰੀਕਾ ਦੀਆਂ ਪੰਜ ਛੇ ਜਿਹੜੇ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਇੱਕ ਜਿਹੜਾ ਅੰਗਦਾਨ ਸੰਬੰਧੀ ਘਪਲੇ ਦੀ ਗੱਲਬਾਤ ਚੱਲੀ ਆ ਅਮਰੀਕਾ ਦੇ ਵਿੱਚ, ਇਹਦੀ ਜਾਂਚ ਪੜਤਾਲ ਹੋ ਰਹੀ ਹੈ। ਇਹ ਕੀ ਹੈ ਗੱਲਬਾਤ, ਇਹ ਤੁਹਾਡੇ ਨਾਲ ਸਾਂਝੀ ਕਰਨੀ ਹੈ। ਦੂਜਾ ਇਹ ਆ ਕਿ ਜਿੱਦਾਂ ਜਿੱਦਾਂ ਚੋਣਾਂ ਨੇੜੇ ਆ ਰਹੀਆਂ, ਵੈਸਟ ਵਿੰਗ ਦੇ ਉੱਤੇ ਦਬਾਅ ਆ, ਬਹੁਤ ਸਾਰਾ ਪ੍ਰੈਸ਼ਰ ਆ, ਕਈ ਕਿਸਮ ਦੀਆਂ ਚੈਲੰਜਸ ਉਹਨਾਂ ਨੂੰ ਆ ਰਹੇ ਆ। ਤੀਜੀ ਗੱਲਬਾਤ ਕਰਨੀ ਆ ਕਿ ਜਿਹੜੀ ਆਈ ਵੀ ਐਫ ਸੰਬੰਧੀ ਐਲਾਬਾਮਾ ਦੇ ਵਿੱਚ ਪਿਛਲੇ ਦਿਨਾਂ ਤੋਂ ਰੌਲਾ ਰੱਪਾ ਪੈ ਰਿਹਾ, ਉਹਦਾ ਕੈਂਸਰ ਦੇ ਮਰੀਜ਼ਾਂ ਤੇ ਅਸਰ ਪੈ ਰਿਹਾ। ਚੌਥੀ ਗੱਲਬਾਤ ਕਰਨੀ ਹੈ ਕਿ ਕੈਨੇਡਾ ਤੋਂ ਅਮਰੀਕਾ ਦੇ ਵੀਜ਼ੇ ਲਈ ਦੋ ਸਾਲ ਦੀ ਵੇਟ ਆ ਜੇ ਕਿਸੇ ਨੇ ਵਿਜ਼ਟਰ ਵੀਜ਼ਾ ਲੈਣਾ ਹੋਵੇ। ਪੰਜਵੀਂ ਗੱਲਬਾਤ ਆਪਾਂ ਕਰਨੀ ਹੈ ਕਿ ਜੇਲ੍ਹ ਦੇ ਵਿੱਚੋਂ ਭੱਜੇ ਕੈਦੀ ਨੇ ਜਿਹੜਾ ਇੱਕ ਕਪਲ ਆ ਉਹਨੂੰ ਮਾਰ ਦਿੱਤਾ ਤੇ ਕਿਸ਼ਤੀ ਉਹਨਾਂ ਦੀ ਕਬਜ਼ੇ 'ਚ ਕਰ ਲਈ। ਤੇ ਛੇਵੀਂ ਗੱਲਬਾਤ ਆਪਣੀ ਕਰਨੀ ਹੈ ਕਿ ਏਅਰ ਫੋਰਸ ਦੇ ਇੱਕ ਮੈਂਬਰ ਵੱਲੋਂ ਇਜ਼ਰਾਈਲੀ ਐਮਬੈਸੀ ਦੇ ਅੱਗੇ ਵਾਸ਼ਿੰਗਟਨ ਦੇ ਵਿੱਚ ਆਪਣੇ ਆਪ ਨੂੰ ਅੱਗ ਲਾ ਲਈ ਗਈ। ਸਭ ਤੋਂ ਪਹਿਲੀ ਗੱਲਬਾਤ ਕਿ ਫੈਡਰਲ ਅਥਾਰਟੀਜ਼ ਨੇ ਇੱਕ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਆ ਨਾਨ ਪ੍ਰੋਫਿਟ ਆਰਗੇਨਾਈਜੇਸ਼ਨਸ ਜਿਨ੍ਹਾਂ ਦਾ ਜਿਹੜੀਆਂ ਆਰਗਨ ਕਲੈਕਟ ਕਰਦੀਆਂ ਟਰਾਂਸਪਲਾਂਟੇਸ਼ਨ ਦੇ ਲਈ ਅਮਰੀਕਾ ਦੇ ਵਿੱਚ। ਜਿਹੜੇ ਕੁਝ ਲੋਕ ਇਹਦੇ ਨਾਲ ਫੈਮਿਲੀਅਰ ਨੇ, ਉਹਨਾਂ ਨੇ ਜਾਣਕਾਰੀ ਦਿੱਤੀ ਆ ਕਿ ਇਹਨੂੰ ਜਿਸ ਤਰ੍ਹਾਂ ਫਰਾਡ ਇਸ ਮਾਮਲੇ ਦੇ ਵਿੱਚ ਹੋਇਆ, ਉਹਦੀ ਹੁਣ ਇਨਵੈਸਟੀਗੇਸ਼ਨ ਕੀਤੀ ਗਈ ਹੈ। ਤੁਹਾਨੂੰ ਪਤਾ ਕਿ ਲੋਕ ਅੰਗ ਦਾਨ ਕਰਦੇ ਆਪਣੇ, ਲੋਕ ਲਿਖ ਕੇ ਦੇ ਜਾਂਦੇ ਵੀ ਜੇ ਸਾਡੀ ਮੌਤ ਹੋ ਗਈ ਤਾਂ ਉਹਦੇ ਤੋਂ ਬਾਅਦ ਸਾਡੇ ਅੰਗ ਫਲਾਂ ਫਲਾਂ ਹਸਪੀਟਲ ਦੇ ਵਿੱਚ ਦਾਨ ਕਰ ਦਿੱਤੇ ਜਾਣ। ਹੁਣ ਉਹ ਜਿਹੜੇ ਅੰਗ ਦਾਨ ਕਰ ਦਿੱਤੇ ਜਾਂਦੇ ਆ, ਉਹ ਫਿਰ ਜਿਹੜੇ ਲੋੜਵੰਦ ਉਹਨਾਂ ਨੂੰ ਦਿੱਤੇ ਜਾਂਦੇ। ਇਹਦੇ ਵਿੱਚ ਵਿਚਾਲੇ ਜਿਹੜੀਆਂ ਇਹ ਨਾਨ ਪ੍ਰੋਫਿਟ ਆਰਗੇਨਾਈਜੇਸ਼ਨਸ ਨੇ, ਉਹਨਾਂ ਦਾ ਕੀ ਰੋਲ ਆ, ਇਹਦੇ ਬਾਰੇ ਹੁਣ ਰੌਲਾ ਰੱਪਾ ਪੈ ਰਿਹਾ, ਜਿਹਦੇ ਵਿੱਚ ਯੂ ਐਸ ਅਟਾਰਨੀ ਕਈ ਦੇਸ਼ ਦੇ ਪਾਰਟਸ ਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੇ ਆ ਆਰਗਨ ਪ੍ਰੋਕਿਊਰਮੈਂਟ ਆਰਗੇਨਾਈਜੇਸ਼ਨ ਦੇ ਉੱਤੇ। ਪੰਜ ਸਟੇਟ ਘੱਟੋ ਘੱਟ ਦੱਸੀਆਂ ਜਾ ਰਹੀਆਂ ਜਿਨ੍ਹਾਂ ਦੇ ਵਿੱਚ ਜਾਂਚ ਚੱਲ ਰਹੀ ਹੈ। ਇਹਦੇ ਵਿੱਚ ਹੈ ਕੀ ਹੈ ਕਿ ਜਿਹੜੇ ਇਨਵੈਸਟੀਗੇ ਇਨਵੈਸਟੀਗੇਟਰ ਨੇ, ਜਿਹੜੇ ਇਨਵੈਸਟੀਗੇਸ਼ਨ ਕਰ ਰਹੇ ਆ Department of Health and Human Services ਵਾਲੇ, ਤੇ ਇਹ ਜਿਹੜੇ ਇੰਸਪੈਕਟਰ ਜਨਰਲ ਨੇ ਇਹ ਦੱਸ ਰਹੇ ਆ ਡਿਪਾਰਟਮੈਂਟ ਆਫ ਵੈਟਰਨ ਅਫੇਅਰਸ ਦੇ ਕਿ ਉਹ ਇਹ ਦੇਖਣ ਦੀ ਕੋਸ਼ਿਸ਼ ਕਰ ਰਹੇ ਆ ਕਿ ਕਿਸੇ ਗਰੁੱਪ ਨੇ ਜਿਹੜੀ ਉਹਨਾਂ ਦੀ ਕਾਸਟ ਦੇ ਲਈ ਸਰਕਾਰ ਨੂੰ ਕਿਤੇ ਓਵਰ ਬਿਲਿੰਗ ਤਾਂ ਨਹੀਂ ਕੀਤੀ। ਇਨਵੈਸਟੀਗੇਸ਼ਨ ਇਸ ਕੀਤੀ ਜਾ ਰਹੀ ਹੈ ਕਿ ਪਿਛਲੇ ਕਈ ਮਹੀਨਿਆਂ ਤੋਂ ਲੋਕ ਦੱਸਦੇ ਆ ਕਿ ਇਹ ਜਿਹੜੀ ਜਿਹੜੀ ਇਹ ਜਾਂਚ ਪੜਤਾਲ ਆ, ਇਹਨੂੰ ਤੇਜ਼ ਕੀਤਾ ਗਿਆ ਜਦੋਂ ਜਿਹੜੇ ਦਸ ਚੀਫ ਐਗਜ਼ੀਕਿਊਟਿਵਸ ਨੇ ਇਸ ਆਰਗਨ ਪ੍ਰੋਕਿਊਰਮੈਂਟ ਆਰਗੇਨਾਈਜੇਸ਼ਨ ਦੇ, ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਜਿਹੜੀ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਆ, ਉਹਦੇ ਬਾਰੇ ਹੁਣ ਅੱਗਿਓਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਕੁਛ ਕੁ ਨਾ ਡੈਫੀਸ਼ੀਐਂਸੀਜ਼, ਕੁਛ ਕੁ ਘਪਲੇ ਆਏ ਆ, ਜਿਹੜਾ ਪੂਰੇ ਦਾ ਪੂਰਾ ਅਮਰੀਕਾ ਦੇ ਵਿੱਚ ਪੂਰਾ ਜਿਹੜਾ ਜਿਹੜਾ ਇਹ ਆਰਗਨ ਟਰਾਂਸਪਲਾਂਟ ਸਿਸਟਮ ਚੱਲ ਰਿਹਾ, ਉਹਦੇ ਵਿੱਚ ਹੀ ਕੁਛ ਨਾ ਕੁਛ ਘਪਲਾ ਦਿਖਣ ਨੂੰ ਆ ਰਿਹਾ ਔਰ ਦੱਸਿਆ ਜਾ ਰਿਹਾ ਕਿ ਸਰਕਾਰ ਦੀ ਜ਼ਿਆਦਾ ਜਿਹੜੀ ਦਖਲਅੰਦਾਜ਼ੀ ਚਾਹੀਦੀ ਹੈ ਇਹਦੇ ਵਿੱਚ। ਜਿਹੜੀ ਇਨਵੈਸਟੀਗੇਸ਼ਨ ਜਿਹੜੀ ਫੈਡਰਲ ਪ੍ਰੋਸੀਕਿਊਟਰ ਦੁਆਰਾ ਕੀਤੀ ਜਾ ਰਹੀ ਆ, ਜਿਹਦੇ ਵਿੱਚ ਇਹ ਆ ਕਿ ਕ੍ਰਿਮੀਨਲ ਚਾਰजेस ਵੀ ਲੱਗ ਸਕਦੇ ਆ ਤੇ ਕਈ ਕਿਸਮ ਦੇ ਜਿਹੜੇ ਹੋਰ ਇਹ ਮਲਟੀ ਬਿਲੀਅਨ ਡਾਲਰ ਦੀ ਆਰਗਨ ਟਰਾਂਸਪਲਾਂਟ ਇੰਡਸਟਰੀ ਦੱਸੀ ਜਾ ਰਹੀ ਆ। Association of Organ Procurement Organization, ਉਹ ਕਹਿੰਦੇ ਸਾਨੂੰ ਪਤਾ ਆ ਕਿ ਜਿਹੜਾ Department of Veteran Affairs Office ਆ ਤੇ ਉਹਦੇ ਇੰਸਪੈਕਟਰ ਜਨਰਲ ਆ, ਉਹਨਾਂ ਨੇ ਇੱਕ ਇਨਕੁਆਇਰੀ ਇਹਦੀ ਕੀਤੀ ਜਾ ਰਹੀ ਹੈ ਕੁਛ ਓਪੀਓਸ ਦੀ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਆ। ਤੇ ਇਹ ਵੀ ਆ ਕਿ ਉਹ ਕਹਿੰਦੇ ਕੋਈ ਵੀ ਜਿਹੜੀ ਇਹ ਆਰਗੇਨਾਈਜੇਸ਼ਨ ਆ ਜਿਹੜੀ ਉਹਨਾਂ ਦੇ ਉਹਨਾਂ ਨੇ ਹਜੇ ਤੱਕ ਕੰਟੈਕਟ ਇਸ ਮਾਮਲੇ ਦੇ ਵਿੱਚ ਨਹੀਂ ਕੀਤਾ ਆਪਣਾ ਪੱਖ ਦੱਸਣ ਦੇ ਲਈ। ਪੂਰੇ ਦੇਸ਼ ਦੇ ਵਿੱਚ ਛਪੰਜਾ organ procurement organisation organ collect ਕਰਦੀਆਂ ਆ, ਮੇਨਲੀ ਉਹਦੇ ਵਿੱਚ ਕਿਡਨੀਜ਼ ਹੁੰਦੀਆਂ ਆ। ਜਿਹੜੇ ਬੰਦੇ ਦੀ ਮੌਤ ਹੋ ਜਾਂਦੀ ਆ, ਉਹਨਾਂ ਤੋਂ ਜਿਹੜੇ ਡੋਨਰਸ ਨੇ ਫਿਰ ਉਹਨਾਂ ਨੂੰ ਹਸਪਤਾਲ ਦੇ ਵਿੱਚ ਇਕੱਠੀਆਂ ਕਰਕੇ ਫਿਰ ਉਹਨਾਂ ਨੂੰ ਟਰਾਂਸਪੋਰਟ ਕਰਦੀਆਂ, ਲੈ ਕੇ ਜਾਂਦੀਆਂ ਸਰਜਨਸ ਦੇ ਲਈ। ਲਗਭਗ ਜਿਹੜੇ ਅਮਰੀਕਾ ਦੇ ਵਿੱਚ ਇਹ ਛਪੰਜਾ ਆਰਗੇਨਾਈਜੇਸ਼ਨ, ਢਾਈ ਸੌ ਯੂ ਐਸ ਮੈਡੀਕਲ ਸੈਂਟਰਸ ਨੇ ਜਿਹੜੇ ਟਰਾਂਸਪਲਾਂਟ ਪਰਫਾਰਮ ਕਰਦੇ ਆ। ਜਿਹੜਾ ਹਰ ਇੱਕ ਗਰੁੱਪ ਆ, ਉਹ ਉਹਦੇ ਕੋਲ ਮਤਲਬ ਸਰਕਾਰ ਦੀ ਗਰੰਟਡ ਮੋਨੋਪੋਲੀ ਆ ਇੱਥੇ ਜੋ ਕੁਝ ਵੀ ਉਹ ਆਪਰੇਟ ਕਰਦੇ ਆ ਉਸ ਮਾਮਲੇ ਦੇ ਵਿੱਚ। ਕੁਛ ਜਿਹੜੇ ਆ ਕਈ ਸਾਲ ਜਿਹੜੇ ਓਨੇ ਕੁ ਆਰਗਨ ਉਹਨਾਂ ਨੂੰ ਮਿਲੇ ਹੀ ਨਹੀਂ ਜਿੰਨੀ ਉਹਨਾਂ ਦੇ ਕੋਲ ਆਰਗਨਸ ਦੀ ਡਿਮਾਂਡ ਆ, ਜਿੰਨੀਆਂ ਕਿਡਨੀਜ਼ ਚਾਹੀਦੀਆਂ ਉਹਨਾਂ ਨੂੰ ਮਿਲੀਆਂ ਹੀ ਨਹੀਂ, ਸਰਕਾਰ ਦਾ ਜਿਹੜਾ ਰੈਕਡ ਦੱਸਦਾ ਆ। ਪਰ ਜਿਹੜਾ ਸੈਂਟਰ ਆ, Center for Medicare and Medicaid Services, ਜਿਹੜਾ ਐਚ ਐਚ ਐਸ ਦਾ ਇੱਕ ਪਾਰਟ ਆ ਇਸ ਮਾਮਲੇ ਦੇ ਵਿੱਚ, ਉਹ ਕਹਿੰਦੇ ਇਹਨਾਂ ਨੇ ਕੋਈ ਮਤਲਬ ਡੀਰੈਕਟੀਫਾਈ ਕੀਤਾ ਹੀ ਨਹੀਂ ਤੇ ਇਸ ਮਾਮਲੇ ਦੇ ਵਿੱਚ ਹੁਣ ਉਹਨਾਂ ਦੀ ਆਲੋਚਨਾ ਵੀ ਕੀਤੀ ਜਾ ਰਹੀ ਆ। ਸੋ ਜਿਹੜੀ ਕੀ ਇਹਦੇ ਵਿੱਚ ਸੱਚ ਆ ਤੇ ਕਿਸ ਕਿਸਮ ਦੇ ਨਾਲ ਕੀ ਸਹੀ ਆਰਗਨ ਲੈ ਕੇ ਸਹੀ ਰੂਪ ਦੇ ਵਿੱਚ ਉਹਨਾਂ ਮੈਡੀਕਲ ਸੈਂਟਰ ਦੇ ਵਿੱਚ ਜਿਹੜੇ ਜਿਨ੍ਹਾਂ ਨੇ ਰਿਸੀਵ ਕਰਨੇ, ਜਿਹੜੇ ਇਸ ਵੇਲੇ ਲੋਕ ਨੇ ਜਿਨ੍ਹਾਂ ਨੂੰ ਚਾਹੀਦਾ ਹੈ, ਜਿਨ੍ਹਾਂ ਦੀ ਡਿਮਾਂਡ ਆ, ਉਹਨਾਂ ਤੱਕ ਪਹੁੰਚਾਏ ਜਾ ਰਹੇ ਆ, ਜਾਂ ਇਸ ਮਲਟੀ ਬਿਲੀਅਨਰ ਜਿਹੜੀ ਆਰਗਨ ਟਰਾਂਸਪਲਾਂਟ ਦੀ ਇੰਡਸਟਰੀ ਹੈ ਇਹਦੇ ਵਿੱਚ ਕਿਤੇ ਨਾ ਕਿਤੇ ਕੁਝ ਘਪਲਾ ਹੋ ਰਿਹਾ, ਉਹਦੀ ਜਾਂਚ ਪੜਤਾਲ ਜਿਹੜੀ ਇਹ ਕੀਤੀ ਜਾ ਰਹੀ ਹੈ।
ਅਗਲੀ ਗੱਲਬਾਤ ਦੋਸਤੋ ਕਿ ਜਿਹੜੀ ਸਾਬਕਾ ਐਡਵਾਈਜ਼ਰ ਇੱਕ ਪ੍ਰੈਜ਼ੀਡੈਂਟ ਬਾਈਡਨ ਦੇ, ਉਹਨਾਂ ਨੇ ਜਿਹੜੀ ਵਾਈਟ ਹਾਊਸ ਨੂੰ ਮਤਲਬ ਦੱਸਿਆ ਕਿ ਜਿਹੜੀ ਉੱਥੋਂ ਦੀ ਲਾਈਫ ਆ ਉਹਦੇ ਵਿੱਚ ਕੀ ਕੀ ਜਿਹੜੀਆਂ ਇਸ ਵੇਲੇ ਸੰਕਟ ਆ ਰਹੇ ਆ ਜਾਂ ਕਿਸ ਕਿਸਮ ਦਾ ਪ੍ਰੈਸ਼ਰ ਆ ਉੱਥੇ। ਉਹ ਕਹਿੰਦੇ ਹਰ ਇੱਕ ਦਿਨ ਮਤਲਬ ਇਸ ਵੇਲੇ ਇੱਕ ਪ੍ਰੈਸ਼ਰ ਦੇ ਥੱਲੇ ਆ। ਪਿਛਲੇ ਕੁਝ ਮਹੀਨੇ ਜਿਹੜੇ ਆ ਖਾਸ ਤੌਰ ਦੇ ਉੱਤੇ ਵਾਈਟ ਹਾਊਸ ਦੇ ਲਈ ਬਹੁਤ ਸਟ੍ਰੈਸਫੁਲ ਰਹੇ ਆ ਤੇ ਜਿੱਦਾਂ ਜਿੱਦਾਂ ਹੁਣ ਚੋਣਾਂ ਨੇੜੇ ਆ ਰਹੀਆਂ, ਇਹ ਚੀਜ਼ ਹੋਰ ਸਟ੍ਰੈਸਫੁਲ ਹੁੰਦੀ ਜਾ ਰਹੀ ਆ। ਜਿਹੜੀ ਕਈ ਵਾਰੀ ਉਹਨਾਂ ਦੀ ਸਪੀਚ ਗੜਬੜ ਹੋਈ ਆ, ਕਈ ਵਾਰੀ ਉਹਨਾਂ ਦੀ ਏਜ ਦੇ ਉੱਤੇ ਰੌਲਾ ਪੈ ਰਿਹਾ ਪ੍ਰੈਜ਼ੀਡੈਂਟ ਬਾਈਡਨ ਦੀ। ਜਿਹੜੇ ਜਿਹੜੇ ਸੈਕਟਰੀ ਆਫ ਸਟੇਟ ਨੇ ਉਹਨਾਂ ਨੇ ਪ੍ਰੋਟੈਸਟਰਸ ਨੂੰ ਕੰਪੇਅਰ ਕੀਤਾ ਆਪਣੇ ਘਰ ਦੇ ਬਾਹਰ ਕਿ ਉਹ ਮਤਲਬ ਕਾਰ ਦੇ ਉੱਤੇ ਫੇਕ ਬਲੱਡ ਸਿੱਟ ਰਹੇ ਆ। ਡਿਫੈਂਸ ਸੈਕਟਰੀ ਜਿਹੜਾ ਉਹ ਹਸਪੀਟਲ ਦੇ ਵਿੱਚ ਕਦੇ ਆ ਤੇ ਜਾ ਰਿਹਾ ਆ। ਹੋਮਲੈਂਡ ਸਿਕਿਉਰਿਟੀ ਸੈਕਟਰੀ ਜਿਹੜਾ ਆ ਉਹ ਇੰਪੀਚ ਹੋਇਆ ਹੋਣੀ। ਕਈ ਮਾਮਲੇ ਜਿਹੜੇ ਉਹ ਇਕੱਠੇ ਚੱਲ ਰਹੇ ਆ ਉੱਥੇ। ਸੋ ਜਿਹੜਾ ਡਾਇਰੈਕਟਰ ਨੇ U S Agency for International Development ਦੇ ਜਿਹੜੇ ਇਹਦੇ ਉਹਨਾਂ ਦੇ ਉੱਤੇ ਜਿਹੜਾ ਜਿਹੜੇ ਸਕਾਲਰ ਨੇ ਇਹਦੇ ਜੈਨੋਸਾਈਡ ਦੇ, ਉਹਨਾਂ ਦਾ ਸਾਹਮਣਾ ਹੋਇਆ ਆ ਆਪਣੇ EMPLOYEES ਦੇ ਨਾਲ, ਜਿਹੜੇ ਕਹਿ ਰਹੇ ਆ ਕਿ ਤੁਸੀਂ ਰਿਜ਼ਾਈਨ ਕਰ ਦਿਓ ਜਿਹੜੀ ਅਮਰੀਕਾ ਦੀ ਪਾਲਿਸੀ ਹੈ ਇਜ਼ਰਾਈਲ ਦੇ ਉੱਤੇ ਉਹਦੇ ਉੱਤੇ। ਪ੍ਰੈਜ਼ੀਡੈਂਟ ਦਾ ਬੇਟਾ ਅਸੀਂ ਪਿੱਛੇ ਦੇਖ ਚੁੱਕੇ ਹਾਂ ਕਿ ਕ੍ਰਿਮੀਨਲ ਚਾਰਜਿਸ ਦੇ ਟਰਾਇਲ ਦੇ ਵਿੱਚ ਫਸਿਆ ਯੂਕਰੇਨ ਵਾਲੇ ਮਾਮਲੇ ਦੇ ਵਿੱਚ, ਕਿ ਇਹਨਾਂ ਨੇ ਇੱਕ ਏਜੰਸੀ ਦੇ ਨਾਲ ਡੀਲ ਕਰਨ ਦੇ ਵਿੱਚ ਆਪਣੇ ਪਿਤਾ ਦਾ ਨਾਮ ਵਰਤਿਆ ਵੀ ਜਿਹੜਾ ਜੋ ਬਾਈਡਨ ਦਾ। ਵਾਈਟ ਹਾਊਸ ਦੇ ਵਿੱਚ ਪੂਰਾ ਪੂਰਾ ਇੱਕ ਕਿਸਮ ਦਾ ਮਤਲਬ ਸਰਕਾਰ ਦੇ ਉੱਤੇ ਕਾਫੀ ਜ਼ਿਆਦਾ ਪ੍ਰੈਸ਼ਰ ਆ। ਦੂਜੇ ਪਾਸੇ ਜਿਹੜੇ ਰਿਪਬਲਿਕਨ ਨੇ ਉਹ ਤਾਂ ਹਰ ਇੱਕ ਚੀਜ਼ ਨੂੰ ਆਬਸਟਰਕਟ ਕਰ ਹੀ ਰਹੇ ਆ, ਉਹਨੂੰ ਰੋਕ ਹੀ ਰਹੇ ਆ। ਤੇ ਕੁਛ ਜਿਹੜੇ ਹੈਗੇ ਆ ਕਿ ਵੈਸਟ ਵਿੰਗ ਉੱਥੇ ਜਿਹੜਾ ਜਾਂ ਨੇੜੇ ਤੇੜੇ ਦਾ ਉੱਥੇ ਹਿਸਾਬ ਕਿਤਾਬ ਆ, ਉੱਥੇ ਜਿਹੜਾ ਕਿਤੇ ਨਾ ਕਿਤੇ ਇਹ ਸੰਕਟ ਵੱਧਦਾ ਜਾ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਲੈਕਸ਼ਨ ਨੇੜੇ ਆਉਂਦੀ ਆ ਉਸ ਵੇਲੇ ਇਹ ਗੱਲਾਂ ਬਾਤਾਂ ਦਾ ਪ੍ਰੈਸ਼ਰ ਉੱਥੇ ਵੱਧਦਾ ਆ ਜਾਂ ਜਿਹੜਾ ਇਹ ਸਾਰਾ ਕੁਛ, ਕਿਉਂਕਿ ਅਮਰੀਕਾ ਦੇ ਉੱਤੇ ਚਾਹੇ ਇਜ਼ਰਾਈਲ ਦੀ ਲੜਾਈ ਹੈ ਚਾਹੇ ਯੂਕਰੇਨ ਦੀ ਲੜਾਈ ਹੈ, ਜਿੰਨੇ ਰੌਲੇ ਗੋਲੇ ਬਾਹਰ ਨੇ ਉਨਿਆਂ ਦਾ ਅਸਰ ਇੱਥੇ ਪੈ ਰਿਹਾ ਆ ਐਡਮਿਨਿਸਟ੍ਰੇਸ਼ਨ ਦੇ ਉੱਤੇ, ਵਾਈਟ ਹਾਊਸ ਦੇ ਉੱਤੇ। ਹਾਲਾਂਕਿ ਇਹ ਕੁਦਰਤੀ ਆ, ਕੋਈ ਨਵੀਂ ਗੱਲ ਨਹੀਂ ਆ, ਪਰ ਇਹ ਸਾਰੇ ਪ੍ਰੈਸ਼ਰ ਦਾ ਅਸਰ ਜਿਹੜੇ ਐਡਮਿਨਿਸਟ੍ਰੇਸ਼ਨ ਦੇ ਕੰਮਕਾਰ ਦੇ ਉੱਤੇ ਪੈਣਾ ਕਿਤੇ ਨਾ ਕਿਤੇ ਸੁਭਾਵਿਕ ਦੱਸਿਆ ਜਾ ਰਿਹਾ। ਦੇਖੋ ਜਦੋਂ ਤੱਕ ਇਲੈਕਸ਼ਨ ਹੁੰਦੀ ਹੈ ਉਦੋਂ ਤੱਕ ਇਸ ਪ੍ਰੈਸ਼ਰ ਦੇ ਕਿਹੜੇ ਕਿਹੜੇ ਰੂਪ ਸਾਹਮਣੇ ਆਉਂਦੇ। ਅਗਲੀ ਗੱਲਬਾਤ ਦੋਸਤੋ ਜਿਹੜੀ ਆਪਾਂ ਆਈ ਵੀ ਐਫ ਸੰਬੰਧੀ ਪਿਛਲੇ ਦਿਨਾਂ ਤੋਂ ਲਗਾਤਾਰ ਰੋਜ਼ ਹੀ ਲਗਭਗ ਇੱਕ ਖਬਰ ਇਹ ਹੁੰਦੀ ਹੈ ਤੇ ਅਮਰੀਕਾ ਦੀਆਂ ਅਖਬਾਰਾਂ ਦੇ ਵਿੱਚ ਰੋਜ਼ ਹੀ ਇਹ ਸੁਰਖੀ ਬਣਦੀ ਹੈ ਕਿਉਂਕਿ ਫੈਸਲਾ ਬਹੁਤ ਵੱਡਾ। Cancer diagnose ਦੇ ਵਿੱਚ ਇੱਕ ਦਿੱਕਤ ਆ ਰਹੀ ਆ ਹੁਣ ਪਿਛਲੇ ਸਮੇਂ ਦੇ ਵਿੱਚ, ਜਿਹੜੀ ਟਰੀਟਮੈਂਟ ਆ ਉਹਦੀ ਫਰਟੀਲਿਟੀ ਦੇ ਨਾਲ ਸੰਬੰਧਿਤ। ਕਈ ਇੰਡੀਵਿਜੂਅਲ ਲੋਕ ਜਿਹੜੇ ਨੇ ਉਹਨਾਂ ਦੇ ਉੱਤੇ ਦੋਹਰਾ ਇਹ ਪੈ ਜਾਂਦਾ ਆ ਆਈ ਵੀ ਐਫ ਦਾ, ਕਿਤੇ ਦੂਜਾ ਉਹਨਾਂ ਦੀ ਜਿਹੜੀ ਕੈਂ ਜਦੋਂ ਕੈਂਸਰ ਹੋ ਜਾਂਦਾ ਬੰਦੇ ਨੂੰ, ਕੈਂਸਰ ਦੀ ਟਰੀਟਮੈਂਟ ਤਾਂ ਕਰ ਲਈ ਜਾਂਦੀ, ਬੰਦਾ ਬਚ ਜਾਂਦਾ, ਪਰ ਕਈ ਵਾਰੀ ਉਹਦੀ ਫਰਟੀਲਿਟੀ ਤੇ ਅਸਰ ਪੈ ਜਾਂਦਾ, ਮਤਲਬ ਉਹ ਬੱਚਾ ਉਹਦੇ ਨਹੀਂ ਹੁੰਦਾ। ਕਈ ਵਾਰੀ ਕੈਂਸਰ ਜਿਹੜੇ ਪੇਸ਼ੈਂਟਸ ਨੇ ਉਹਦਾ ਜਾਂ ਉਹਦੀ ਉਹਦੇ 'ਚ ਸਮੱਸਿਆ ਆਉਂਦੀ ਆ ਉਹਦੇ ਇਲਾਜ ਕਰਕੇ। ਹੁਣ ਉਹ ਇਲਾਜ ਜਿਹੜੀ ਪਿੱਛੇ ਜੇ ਜਿਹੜਾ ਹੁਣ ਉਹ ਐਲਾਬਾਮਾ ਸੁਪਰੀਮ ਕੋਰਟ ਦਾ ਫੈਸਲਾ ਆਇਆ ਵੀ ਤੁਸੀਂ ਫਰੋਜ਼ਨ ਐਮਬ੍ਰਿਓ ਨੂੰ ਬੱਚਾ ਟਰੀਟ ਕਰਨਾ, ਇੱਕ ਚਿਲਡਰਨ ਟਰੀਟ ਕਰਨਾ ਅੰਡਰ ਦਾ ਲਾ। ਇਹ ਜਿਹੜੇ ਕੈਂਸਰ ਜਦੋਂ ਬੰਦੇ ਨੂੰ ਹੋ ਜਾਂਦਾ ਮੰਨ ਲਓ, ਉਹਦੇ ਤੋਂ ਬਾਅਦ ਉਹਨੇ ਮੰਨ ਲਓ ਉਹਨੂੰ ਪਹਿਲੀ ਉਮਰ ਦੇ ਵਿੱਚ ਹੋ ਗਿਆ ਤੇ ਉਹਨੇ ਬੱਚੇ ਲੈਣੇ ਆ, ਉਹ ਆਈ ਵੀ ਐਫ ਵਾਲੀ ਆਪਸ਼ਨ 'ਚ ਚਲੇ ਜਾਂਦੇ ਆ ਕਿ ਇਲਾਜ ਤੋਂ ਪਹਿਲਾਂ ਆਪਣੇ ਸਪਰਮ ਐਗ ਨੂੰ ਉਹ ਫਿਊਜ਼ ਕਰਕੇ ਤੇ ਉਹਦੀ ਭਰੂਣ ਬਣਾ ਕੇ ਟੈਸਟ ਟਿਊਬ ਦੇ ਵਿੱਚ ਰੱਖ ਲੈਂਦੇ ਆ, ਬਾਅਦ ਦੇ ਵਿੱਚ ਉਹ ਬੱਚਾ ਲੈ ਲੈਂਦੇ ਆ। ਇਲਾਜ ਤੋਂ ਬਾਅਦ ਫਿਰ ਉਹਨਾਂ ਦੇ ਅੰਦਰ ਜੋ ਮਰਜ਼ੀ ਹੋ ਜਾਵੇ, ਕਿਉਂਕਿ ਉਹਨਾਂ ਦੀ ਐਮਬ੍ਰਿਓ ਬਣੀ ਪਈ ਹੁੰਦੀ ਆ, ਕਿਸੇ ਵੇਲੇ ਵੀ ਉਹਦੀ ਕੁੱਖ ਦੇ ਵਿੱਚ ਰੱਖ ਕੇ ਤਾਂ ਬੱਚਾ ਪੈਦਾ ਕੀਤਾ ਜਾ ਸਕਦਾ ਹੈ। ਹੁਣ ਜਿਹੜਾ ਐਲਾਬਾਮਾ ਦੇ ਵਿੱਚ ਇਹ ਫੈਸਲਾ ਕਰ ਦਿੱਤਾ ਉਹਨਾਂ ਨੇ ਕਿ ਜਿਹੜੀ ਵੀ ਭਰੂਣ ਪਿਆ ਆ, ਜਿਹੜੀ ਵੀ ਐਮਬ੍ਰਿਓ ਟੈਸਟ ਟਿਊਬ ਦੇ ਵਿੱਚ ਪਈ ਆ, ਇਹਨੂੰ ਬੱਚੇ ਵਾਂਗੂ ਟਰੀਟ ਕਰੋ ਜਿਵੇਂ ਜਿਉਂਦਾ ਬੱਚਾ ਹੁੰਦਾ ਆ। ਤਾਂ ਫਿਰ ਇਹ ਜਿਹੜੇ ਕੈਂਸਰ ਪੇਸ਼ੈਂਟਸ ਨੇ ਜਿਨ੍ਹਾਂ ਨੇ ਆਪਟ ਕਰਨਾ ਆ, ਉਹਨਾਂ ਦੇ ਲਈ ਇਸ ਵੇਲੇ ਜਿਹੜੀ ਚਿੰਤਾ ਵਾਲੀ ਗੱਲ ਬਣੀ ਹੈ ਕਿ ਉਹ ਇਹਨੂੰ ਕਿੱਦਾਂ ਕਰਨ। ਤੇ ਜੇ ਬਾਕੀ ਸਟੇਟਸ ਨੇ ਲਗਭਗ ਇੱਦਾਂ ਦਾ ਸਾਰਾ ਕੁਝ ਕਰ ਲਿਆ ਤਾਂ ਉਹਦੇ ਨਾਲ ਜਿਹੜੀ ਇਹ ਫਰਟੀਲਿਟੀ ਮੈਡੀਸਨ ਆ ਇਹਦੇ ਉੱਤੇ ਅਸਰ ਪਊਗਾ, ਜਿਹਦੇ ਵਿੱਚ ਕਈ ਜਿਹੜੇ ਕੈਂਸਰ ਪੇਸ਼ੈਂਟ ਆ ਉਹ ਮਤਲਬ ਅਸਿਸਟਡ ਰਿਪਰੋਡਕਟਿਵ ਟੈਕਨੋਲੋਜੀ, ਮਤਲਬ ਟੈਕਨੋਲੋਜੀ ਦੇ ਨਾਲ ਬੱਚਾ ਲੈਂਦੇ ਆ, ਤੇ ਉਹਨਾਂ ਦੇ ਕੋਲ ਕਈ ਵਾਰੀ ਤਰੀਕਾ ਵੀ ਇਹੀ ਹੁੰਦਾ ਇਸ ਟਰੀਟਮੈਂਟ ਦਾ। ਉਹ ਜਿਹੜੇ ਬਹੁਤ ਨੌਜਵਾਨ ਮੁੰਡੇ ਕੁੜੀਆਂ ਨੇ ਉਹ ਇਹਦੇ ਕੈਂਸਰ ਦੀ ਟਰੀਟਮੈਂਟ ਦੇ ਬੜੇ ਲੰਬੇ ਇਫੈਕਟ ਹੁੰਦੇ ਆ ਤੇ ਉਹ ਉਹਨਾਂ ਦੀ ਮਤਲਬ ਇਨਫਰਟਾਈਲ ਕਰ ਦਿੰਦੇ, ਕਈ ਵਾਰੀ ਇਨਫਰਟੀਲਿਟੀ ਦੇ ਹੋ ਜਾਂਦੀ ਆ, ਜਾਂ ਉਹਨਾਂ ਦਾ ਮਤਲਬ ਔਰਤਾਂ ਦੇ ਵਿੱਚ ਪ੍ਰੀ ਮੈਚਿਓਰ ਮੈਨੋਪੌਜ਼ ਹੀ ਹੋ ਜਾਂਦਾ। ਤੇ ਪ੍ਰੀ ਮੈਚਿਓਰ ਮੈਨੋਪੌਜ਼ ਦਾ ਮਤਲਬ ਇਹ ਹੈ ਕਿ ਐਗ ਡਿਵੈਲਪਮੈਂਟ ਹੀ ਨਹੀਂ ਹੋਣੀ। ਉਹ ਫਿਰ ਇਸ ਰਸਤੇ ਜਾਂਦੇ ਆ ਕਿ ਇਲਾਜ ਕਰਾਉਣ ਤੋਂ ਪਹਿਲਾਂ ਆਈ ਵੀ ਐਫ ਦੇ ਨਾਲ ਉਹਨੂੰ ਸਟੋਰ ਕਰਕੇ ਰੱਖ ਲੈਂਦੇ ਆ। ਤੇ ਹੁਣ ਉਹ ਜਿਹੜੀ ਜਿਹੜੀ ਐਮਬ੍ਰਿਓ ਪਈ ਆ ਉਹ ਸਮੱਸਿਆ ਆ, ਜੇ ਤੇ ਉਹ ਤੁਸੀਂ ਡਿਸਟਰੋਏ ਕਰਦੇ ਆ ਉਹਨੂੰ ਤੇ ਫਿਰ ਉਹ ਇਦਾਂ ਹੀ ਆ ਕਿ ਜਿੱਦਾਂ ਤੁਸੀਂ ਕਿਸੇ ਬੱਚੇ ਨੂੰ ਮਾਰ ਦਿੱਤਾ। ਤੇ ਹਜੇ ਤੇ ਉਹ ਜੇ ਮੰਨ ਲਓ ਤੁਸੀਂ ਤੇ ਬੱਚਾ ਇੱਕ ਲੈਣਾ ਜਾਂ ਜ਼ਿਆਦਾ ਐਮਬ੍ਰਿਓਜ਼ ਹੋ ਸਕਦੀਆਂ, ਜਾਂ ਕੱਲ੍ਹ ਨੂੰ ਤੁਹਾਡਾ ਇਰਾਦਾ ਬਦਲ ਸਕਦਾ, ਜਾਂ ਹੋ ਸਕਦਾ ਐਮਬ੍ਰਿਓ ਠੀਕ ਨਾ ਹੋਵੇ, ਕਈ ਕਿਸਮ ਦੀਆਂ ਪ੍ਰੋਬਲਮਸ ਇਸ ਮਾਮਲੇ ਦੇ ਵਿੱਚ ਹੋ ਸਕਦੀਆਂ, ਜਿਹਦਾ ਅਸਰ ਇਸ ਵੇਲੇ ਅਲਾਬਾਮਾ ਦੇ ਵਿੱਚ ਪੈ ਰਿਹਾ। ਤੇ ਨਾਲ ਹੀ ਕਿਤੇ ਨਾ ਕਿਤੇ ਡਰ ਇਹ ਆ ਕਿ ਅੱਜ ਅਲਾਬਾਮਾ ਆ ਤੇ ਕੱਲ੍ਹ ਨੂੰ ਦੂਜੀਆਂ ਸਟੇਟਾਂ ਦੇ ਵਿੱਚ ਜੇ ਹੋ ਗਿਆ ਤੇ ਕਿਸੇ ਨਾ ਕਿਸੇ ਤਰ੍ਹਾਂ ਇੱਕ ਵਾਰੀ ਮਤਲਬ ਬਹੁਤ ਜ਼ਿਆਦਾ ਅਸਰ ਲੋਕਾਂ ਦੇ ਉੱਤੇ ਇਹਦਾ ਪੈਣ ਦੀ ਸੰਭਾਵਨਾ ਨਜ਼ਰ ਆ ਰਹੀ ਹੈ, ਖਾਸ ਕਰਕੇ ਜਿਹੜੇ ਆਈ ਵੀ ਐਫ ਦੇ ਨਾਲ ਬੱਚਾ ਪੈਦਾ ਕਰਦੇ ਆ, ਜਿਹੜੀਆਂ ਅਲਟਰਨੇਟਿਵ ਹੋਰ ਟੈਕਨੀਕਸ ਨੇ।
ਉਹਨਾਂ ਦੇ ਨਾਲ। ਕੈਨੇਡਾ ਤੋਂ ਅਮਰੀਕਾ ਜਾਣ ਦੇ ਲਈ ਵਿਜ਼ਟਰ ਵੀਜ਼ਾ ਲੈਣਾ ਹੋਵੇ ਤਾਂ ਇਹਦੀ ਉਡੀਕ ਬਹੁਤ ਲੰਬੀ ਆ। ਜਿਹੜੇ ਲੋਕ ਕੈਨੇਡਾ ਦੇ ਵਿੱਚ ਸਿਟੀਜ਼ਨ ਆ, ਉਹਨਾਂ ਨੂੰ ਵੀਜ਼ਾ ਲੈਣ ਦੀ ਲੋੜ ਨਹੀਂ ਪੈਂਦੀ, ਪਰ ਜਿਹੜੇ ਲੋਕ ਪਰਮਾਨੈਂਟ ਪਰਮਾਨੈਂਟ ਰੈਜ਼ੀਡੈਂਟਸ ਨੇ ਜਾਂ ਕਿਸੇ ਇਸ ਕੈਟਾਗਰੀ ਦੇ ਵਿੱਚ ਨੇ ਤੇ ਉਹ ਅਮਰੀਕਾ ਜਾਣਾ ਚਾਹੁੰਦੇ ਆ, ਤਾਂ ਉੱਥੇ ਦਿੱਕਤ ਬਹੁਤ ਵੱਡੀ ਆ ਰਹੀ। ਦਿੱਕਤ ਇਹ ਆ ਰਹੀ ਕਿ ਵੀਜ਼ੇ ਤਾਂ ਲਗਭਗ ਬਹੁਤ ਮਿਲ ਰਹੇ ਆ। ਪਿਛਲੇ ਇਕੱਲੇ ਵੈਨਕੂਵਰ ਕੌਂਸਲੇਟ ਦੇ ਵਿੱਚ ਦੁੱਗਣੀ ਹੋ ਗਏ ਆ ਪਿਛਲੇ ਕੁਝ ਸਾਲਾਂ ਦੇ ਵਿੱਚ ਵੀਜ਼ੇ ਜਿੰਨੇ ਅਮਰੀਕਾ ਨੇ ਦਿੱਤੇ ਆ, ਲਗਭਗ ਵੀਜ਼ੇ ਮਿਲ ਰਹੇ ਆ, ਪਰ ਉਹਦੀ ਅਪਾਇੰਟਮੈਂਟ ਨਹੀਂ ਮਿਲ ਰਹੀ ਕਈ, ਕਿਉਂਕਿ ਪਹਿਲਾਂ ਕਈ ਸਾਲ ਕੋਵਿਡ ਉੱਨੀ ਪੈਂਡੈਮਿਕ ਕਰਕੇ ਰਿਸਟ੍ਰਿਕਸ਼ਨ ਰਹੀ ਹੈ, ਯੂ ਐਸ ਵਿਜ਼ਟਰ ਉੱਥੇ ਨਹੀਂ ਹੋਇਆ ਤੇ ਉਹ ਸਾਰਾ ਕੁਝ ਰੋਕ ਦਿੱਤਾ ਗਿਆ। ਹੁਣ ਜਦੋਂ ਉਹ ਖੁੱਲਿਆ ਸਾਰਾ ਕੁਝ ਤੇ ਉਹਦੇ ਤੋਂ ਬਾਅਦ ਇੱਕਦਮ ਲੋਕਾਂ ਦੀ ਮੰਗ ਵੱਧ ਗਈ। ਹੁਣ ਜਦੋਂ ਲੋਕਾਂ ਦੀ ਮੰਗ ਵੱਧ ਗਈ ਤਾਂ ਉਹਦੇ ਨਾਲ ਹਜੇ ਤੱਕ ਬਰਾਬਰ ਨਹੀਂ ਆ ਸਕੇ ਵੀ ਜਿੰਨੀਆਂ ਐਪਲੀਕੇਸ਼ਨਸ ਆ ਰਹੀਆਂ ਉਨੀਆਂ ਪ੍ਰੋਸੈਸ ਨਹੀਂ ਹੋ ਰਹੀਆਂ। ਤੇ ਦੱਸਿਆ ਜਾ ਰਿਹਾ ਕਿ ਦੋ ਸਾਲ ਯਾਨੀ ਕਿ ਅੱਠ ਸੌ ਬੱਤੀ ਦਿਨ ਇਸ ਵੇਲੇ ਲੱਗ ਰਹੇ ਆ ਕਿਸੇ ਵੀ ਨਾਨ ਕੈਨੇਡੀਅਨ ਸਿਟੀਜ਼ਨਸ ਨੇ ਵਿਜ਼ਟਰ ਵੀਜ਼ਾ ਇੰਟਰਵਿਊ ਲੈਣੀ ਹੋਵੇ ਆਪਣੇ ਵੈਨਕੂਵਰ ਕੌਂਸਲੇਟ ਦੇ ਵਿੱਚ। ਯੂ ਐਸ ਸਟੇਟ ਡਿਪਾਰਟਮੈਂਟ ਦਾ ਇਹ ਇੱਕ ਅੰਦਾਜ਼ਾ ਆ ਤੇ ਵੇਟ ਟਾਈਮ ਜਿਹੜਾ ਘੱਟ ਹੋ ਸਕਦਾ ਆ, ਜਿਹੜੇ ਮਤਲਬ ਉਹਨਾਂ ਲਈ ਘੱਟ ਆ ਜਿਹੜੇ ਕੋਈ ਸਟੱਡੀ ਕਰਨਾ ਜਾਂ ਕੋਈ ਵਰਕ ਵੀਜ਼ਾ ਆ ਅਮਰੀਕਾ ਦੇ ਵਿੱਚ। ਜਿਹੜੀ ਸਿਚੁਏਸ਼ਨ ਇਸ ਵੇਲੇ ਲਗਭਗ ਕੈਨੇਡਾ ਦੇ ਵਿੱਚ ਸਾਰੇ ਥਾਵਾਂ ਦੇ ਉੱਤੇ ਇਸੇ ਤਰ੍ਹਾਂ ਦੀ ਆ। ਕੈਲਗਰੀ ਦੇ ਵਿੱਚ ਸਭ ਤੋਂ ਜ਼ਿਆਦਾ ਵੇਟ ਟਾਈਮ ਦੱਸਿਆ ਜਾ ਰਿਹਾ ਵੈਨਕੂਵਰ ਦੇ ਨਾਲੋਂ, ਤੇ ਜਿਹੜੇ ਅਲਬਰਟਾ, ਉਹ ਜਿਹੜੇ ਅਲਬਰਟਨਸ ਨੇ ਅੱਠ ਸੌ ਬਾਨਵੇਂ ਦਿਨ ਦਾ ਵੇਟਿੰਗ ਟਾਈਮ ਹੈ, ਯਾਨੀ ਕਿ ਟੂ ਪੁਆਇੰਟ ਫਾਈਵ ਇਅਰਸ ਜੇ ਤੁਸੀਂ ਅਮਰੀਕਾ ਦੇ ਵੀਜ਼ੇ ਲਈ ਵਿਜ਼ਟਰ ਵੀਜ਼ਾ ਲਈ ਇੰਟਰਵਿਊ ਕਰਨੀ ਹੈ। ਸੋ ਜਦੋਂ ਤੁਸੀਂ ਅਪਲਾਈ ਕਰਦੇ ਆ ਵਿਜ਼ਟਰ ਵੀਜ਼ਾ ਦੇ ਲਈ, ਪਹਿਲਾਂ ਮਤਲਬ ਪਹਿਲਾਂ ਵੀਜ਼ੇ ਦੀ ਵਾਰੀ ਜਲਦੀ ਆ ਜਾਂਦੀ ਸੀ, ਮਤਲਬ ਤੁਸੀਂ ਦਿਓ ਤੇ ਤੁਹਾਨੂੰ ਹਫ਼ਤੇ ਦਸ ਦਿਨ ਦੇ ਵਿੱਚ ਅਪਾਇੰਟਮੈਂਟ ਮਿਲ ਜਾਂਦੀ ਸੀ ਤੇ ਉੱਤੇ ਤੁਸੀਂ ਫਿਊ ਡੇਜ਼ ਦੇ ਵਿੱਚ ਅਪਾਇੰਟਮੈਂਟ ਲੈ ਕੇ ਤਾਂ ਤਿੰਨ ਜਾਂ ਪੰਜ ਦਿਨ ਦੇ ਵਿੱਚ ਇੰਟਰਵਿਊ ਦੇ ਕੇ ਕਰ ਜਾਂਦੇ ਸੀ। ਹੁਣ ਮਤਲਬ ਤੁਹਾਨੂੰ ਹੈਗਾ ਆ ਕਿ ਜਦੋਂ ਤੁਸੀਂ ਵੇਟ ਲਿਸਟ ਸਪੌਟ ਜਿਹੜਾ ਉਹ ਸਿਕਿਉਰ ਕਰਨਾ ਆ, ਕੁਛ ਲੋਕ ਜਿਹੜੇ ਆ ਉਹ ਉਹਦੇ ਲਈ ਪੈਸੇ ਵੀ ਚਾਰਜ ਕਰ ਰਹੇ ਆ, ਸੁਣਦੇ ਆ, ਤੇ ਕੁਛ ਜਿਹੜੇ ਆ ਉਹਨਾਂ ਨੂੰ ਮਤਲਬ ਪਹਿਲਾਂ ਦੀ ਅਪਾਇੰਟਮੈਂਟ ਵੀ ਦਵਾ ਰਹੇ ਆ ਜੇ ਕੋਈ ਪਹਿਲਾਂ ਕੈਂਸਲ ਕਰ ਜਾਂਦਾ। ਜਦੋਂ ਤੁਸੀਂ ਉਹਨਾਂ ਨੇ ਦੱਸਦੇ ਆ ਕਿ ਇਹਦੀ ਇੰਟਰਵਿਊ ਲਈ ਕਿੰਨਾ ਟਾਈਮ ਲੱਗਦਾ ਆ, ਤੇ ਇਹ ਤੁਹਾਨੂੰ ਮਤਲਬ ਜੇ ਹੁਣ ਤੁਸੀਂ ਅਪਲਾਈ ਕਰਦੇ ਆ ਤੇ ਤੁਹਾਨੂੰ ਜਨਵਰੀ ਜੁਲਾਈ ਵੀਹ ਸੌ ਛੱਬੀ ਤੋਂ ਪਹਿਲਾਂ ਦੀ ਅਪਾਇੰਟਮੈਂਟ ਵਿਜ਼ਟਰ ਵੀਜ਼ਾ ਇੰਟਰਵਿਊ ਦੇ ਲਈ ਮਿਲ ਰਹੀ। ਜਿਹੜੇ ਬਹੁਤੇ ਪਰਮਾਨੈਂਟ ਰੈਜ਼ੀਡੈਂਟਸ ਨੇ, ਇਹਨਾਂ ਨੂੰ, ਇੰਟਰਨੈਸ਼ਨਲ ਸਟੂਡੈਂਟਸ ਨੂੰ, ਟੈਂਪਰੇਰੀ ਵਰਕਰਸ ਨੂੰ, ਜਿਹੜੇ ਵੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰਹਿ ਰਹੇ ਆ, ਇਹਨਾਂ ਨੂੰ ਵੀਜ਼ਾ ਚਾਹੀਦਾ ਆ। ਸਾਰਿਆਂ ਨੂੰ ਨਹੀਂ, ਪਰ ਕੁਝ ਦੇਸ਼ਾਂ ਦੇ ਵਿੱਚੋਂ ਤਾਂ ਖਾਸ ਕਰਕੇ ਚਾਹੀਦਾ ਹੀ ਹੈ ਜਿਹੜੇ ਬਾਰਡਰ ਦੇ ਦੂਜੇ ਪਾਸੇ ਜਾਣਾ ਚਾਹੁੰਦੇ ਆ। ਨੌਆਂ ਦੇ ਵਿੱਚੋਂ ਇੱਕ ਜਿਹੜੇ ਪ੍ਰੋਵਿੰਸ ਦੇ ਰਹਿਣ ਵਾਲਾ ਆ ਉਹ ਕੈਨੇਡੀਅਨ ਸਿਟੀਜ਼ਨਸ ਕੈਨੇਡੀਅਨ ਸਿਟੀਜ਼ਨ ਨਹੀਂ ਹੈ ਬੀਸੀ ਦੇ ਵਿੱਚ। ਸੋ ਦਸ ਪਰਸੈਂਟ ਜਿਹੜੇ ਬਹੁਤ ਵੱਡੀ ਗਿਣਤੀ ਹੋ ਜਾਂਦੀ ਹੈ। ਯੂ ਐਸ ਸਟੇਟ ਡਿਪਾਰਟਮੈਂਟ ਦੇ ਜਿਹੜੇ ਸਪੋਕਸਪਰਸਨ ਨੇ, ਉਹਨਾਂ ਨੇ ਇਹ ਜਾਣ ਜਿਹੜੀ ਇਹ ਜਾਣਕਾਰੀ ਦਿੱਤੀ ਆ ਕਿ ਇਹਦੇ ਨਾਲ ਕਾਫੀ ਜ਼ਿਆਦਾ ਡਿਮਾਂਡ ਬਹੁਤ ਅਮਰੀਕਾ ਦੇ ਵਿੱਚ ਦਾਖਲ ਹੋਣ ਦੀ ਪੂਰੀ ਦੁਨੀਆ ਤੋਂ ਹੀ। ਨਾਲ ਉਹਨਾਂ ਨੇ ਇਹ ਦੱਸਿਆ ਕਿ ਜਿਹੜੀ ਸਕੈਮਰਸ ਤੋਂ ਬਚਣ ਦੀ ਲੋੜ ਆ ਕਿ ਉਹਨਾਂ ਨੂੰ ਤੁਸੀਂ ਪੇ ਨਾ ਕਰੋ, ਸਿੱਧਾ ਜੇਕਰ ਅਪਲਾਈ ਕਰਕੇ ਪ੍ਰੋਪਰ ਤਰੀਕੇ ਦੇ ਨਾਲ ਜਿੰਨਾ ਵੀ ਵੇਟਿੰਗ ਟਾਈਮ ਆ ਉਹਦੇ ਵਿੱਚ ਆ ਰਹੇ ਹੋ ਤਾਂ ਉਹਦੇ ਨਾਲ ਤੁਹਾਡੀ ਵਾਰੀ ਆਉਂਦੀ ਹੈ ਤਾਂ ਜਿਹੜਾ ਤੁਹਾਨੂੰ ਵੀਜ਼ਾ ਦਿੱਤਾ ਜਾ ਸਕਦਾ। ਅਗਲੀ ਗੱਲਬਾਤ ਦੋਸਤੋ, ਇੱਕ ਜੋੜੇ ਦੇ ਨਾਲ ਵਾਪਰੀ ਮੰਦਭਾਗੀ ਘਟਨਾ। ਕੈਥੀ ਬ੍ਰੈਂਡਲ ਤੇ ਰੈਲਫ ਹੈਨਰੀ, ਵਰਜੀਨੀਆ ਦਾ ਇੱਕ ਕਪਲ ਆ, ਯੈਟ ਦੇ ਵਿੱਚ ਹੈਗੇ ਆ। ਯੈਟ ਦਾ ਨਾਂ ਸਿੰਪਲੀਸਿਟੀ ਆ, ਜਿਹੜੀ ਕਿਸ਼ਤੀ ਜੀ ਹੁੰਦੀ, ਜਿਹੜੀ ਬੋਟ ਹੁੰਦੀ ਆ ਜਿਹਦੇ ਵਿੱਚ ਸਾਰਾ ਕੁਝ ਹੁੰਦਾ। ਈਸਟਰਨ ਕੈਰੇਬੀਅਨ ਸੀ ਦੇ ਵਿੱਚ ਸੇਲ ਕਰ ਰਹੇ ਆ। ਗ੍ਰੈਂਡਾ ਜਿਹੜਾ ਹੈਗਾ ਉਹ ਸਿਟੀ, ਉਹਦੇ ਆਲੇ ਦੁਆਲੇ ਇਹ ਉਹਦੇ ਵਿੱਚ ਘੁੰਮ ਰਹੇ ਸੀ। ਤੇ ਹੋਇਆ ਕੀ ਕਿ ਇੱਕ ਜੇਲ੍ਹ ਦੇ ਵਿੱਚੋਂ ਕੈਦੀ ਉੱਥੋਂ ਨਿਕਲ ਗਿਆ, ਨਿਕਲ ਕੇ ਤੇ ਉਹਨੇ ਇਹਨਾਂ ਦੀ ਜਿਹੜੀ ਕਿਸ਼ਤੀ ਸੀ, ਯੈਟ ਸੀ, ਉਹਨੂੰ ਕੰਟਰੋਲ ਦੇ ਵਿੱਚ ਕਰ ਲਿਆ। ਹੋਇਆ ਇਹ ਕਿ ਹੁਣ ਅੰਦਾਜ਼ਾ ਇਹ ਲੱਗ ਰਿਹਾ ਆ ਕਿ ਉਹਨੇ ਇਹਨਾਂ ਨੂੰ ਮਾਰ ਦਿੱਤਾ, ਜਾਂ ਤੇ ਇਹਨਾਂ ਨੂੰ ਜ਼ਖਮੀ ਕਰ ਦਿੱਤਾ ਜਾਂ ਮਾਰ ਦਿੱਤਾ। ਫੈਮਿਲੀ ਹਜੇ ਵੀ ਆਸ ਕਰ ਰਹੀ ਹੈ ਵੀ ਸ਼ਾਇਦ ਉਹ ਜਿਉਂਦੇ ਮਿਲ ਜਾਣ। ਮਤਲਬ ਇਹ ਜਿਹੜਾ ਕਪਲ ਸੀ ਵਰਜੀਨੀਆ ਤੋਂ, ਜੇ ਇਹਨੂੰ ਸੌਖੇ ਸ਼ਬਦਾਂ ਦੇ ਵਿੱਚ ਆਪਾਂ ਕਰਨਾ ਹੋਵੇ ਤੇ ਇਹ ਉੱਥੇ ਸੇਲ ਕਰ ਰਹੇ ਸੀ ਯੈਟ ਦੇ ਵਿੱਚ ਕੈਰੇਬੀਅਨਸ ਦੇ ਵਿੱਚ, ਤੇ ਅਨਫੋਰਚੂਨੇਟਲੀ ਇੱਕ ਬੰਦਾ ਇਹਨਾਂ ਨੂੰ ਉਹ ਮਿਲ ਗਿਆ ਜਿਹੜਾ ਜੇਲ੍ਹ ਦੇ ਵਿੱਚੋਂ ਭੱਜਿਆ ਆ, ਤੇ ਪਰਿਵਾਰ ਹੁਣ ਆਸ ਕਰ ਰਿਹਾ ਵੀ ਇਹ ਠੀਕ ਠਾਕ ਹੋਣਗੇ, ਪਰ ਹਜੇ ਤੱਕ ਕੋਈ ਅਪਡੇਟ ਨਹੀਂ ਆ ਰਹੀ। ਇਹਨਾਂ ਦੋ ਜਿਹੜੇ ਇਹ ਜਿਹੜਾ ਕਪਲ ਆ, ਇਹਨਾਂ ਦੇ ਪਰਿਵਾਰ ਦੇ ਮੈਂਬਰ ਇਸ ਮਾਮਲੇ ਦੇ ਵਿੱਚ ਚਿੰਤਤ ਨੇ ਤੇ ਇਹਨੂੰ ਜਿਹੜਾ ਆਪਣਾ ਵਿੰਟਰ ਜਿਹੜੀ ਕਰੂਜ਼ਿੰਗ ਆ ਉੱਥੇ ਸਪੈਂਡ ਕਰਨ ਦੇ ਲਈ ਗਏ ਸੀ ਈਸਟਰਨ ਕੈਰੇਬੀਅਨਸ ਦੇ ਵਿੱਚ, ਤੇ ਉੱਥੇ ਇਹ ਸਿੰਪਲੀਸਿਟੀ ਇਹਨਾਂ ਦੀ ਜਿਹੜੀ ਯਾਟ ਸੀ ਉਹਦੇ ਵਿੱਚ ਕਰ ਰਹੇ ਸੀ। ਇਹਨਾਂ ਨੇ ਵਰਜੀਨੀਆ ਤੋਂ ਐਂਟੀਗੁਆ ਜਾਣਾ ਸੀ। ਬਹੁਤ ਵਾਰੀ ਲੋਕ ਜਿਹੜੇ ਘਰ ਘੁਰ ਵੇਚ ਕੇ ਕਿਸ਼ਤੀ ਲੈ ਕੇ ਤੇ ਉਹਦੇ ਵਿੱਚ ਹੀ ਰਹਿੰਦੇ ਆ ਤੇ ਉਸੇ ਤਰੀਕੇ ਨਾਲ ਜਾਂਦੇ ਆ। ਉਸੇ ਤਰ੍ਹਾਂ ਇਹ ਕੇਸ ਸੀ ਤੇ ਉਹਨਾਂ ਨੇ ਹੁਣ, ਹਾਲਾਂਕਿ police ਨੂੰ ਬਹੁਤਾ ਪਤਾ ਨਹੀਂ, ਜਿਹੜੀ ਗ੍ਰੈਂਡਾ ਦੀ police ਆ ਉਹ ਇਹਦੀ ਜਾਂਚ ਪੜਤਾਲ ਕਰ ਰਹੀ ਹੈ। ਉਹਨਾਂ ਨੇ ਕਿ ਜਿਹੜੇ ਅੱਗੇ ਇਹਦਾ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਪਰ ਹਜੇ ਤੱਕ ਇਹਨਾਂ ਬਾਰੇ ਕੁਝ ਵੀ ਪਤਾ ਨਹੀਂ ਲੱਗਿਆ ਤੇ ਪਰਿਵਾਰ ਆਸ਼ਵੰਦ ਆ ਕਿ ਸ਼ਾਇਦ ਉਹ ਮਿਲ ਜਾਣ, ਪਰ ਲੱਗਦਾ ਆ ਕਿ ਇਹਨਾਂ ਦਾ ਜ਼ਿੰਦੇ ਜ਼ਿੰਦਾ ਵਾਪਸ ਆਉਣ ਦੇ ਜਿਹੜੇ ਚਾਂਸਸ ਨੇ ਉਹ ਕਾਫੀ ਘੱਟ ਗਏ ਲੱਗਦੇ। ਇੱਕ ਵਿਅਕਤੀ ਨੇ ਜਿਹੜਾ ਕਿ ਯੂ ਐਸ ਏਅਰ ਫੋਰਸ ਦੇ ਵਿੱਚ ਕੰਮ ਕਰਦਾ ਹੈ, ਉਹਨੇ ਆਪਣੇ ਆਪ ਨੂੰ ਇਜ਼ਰਾਈਲੀ ਐਮਬੈਸੀ ਦੇ ਮੂਹਰੇ ਵਾਸ਼ਿੰਗਟਨ ਦੇ ਵਿੱਚ ਜਾ ਕੇ ਅੱਗ ਲਾ ਲਈ ਹੈ। ਪਹਿਲਾਂ ਖਬਰਾਂ ਆਉਂਦੀਆਂ ਸੀ ਜ਼ਖਮੀ ਹੋਇਆ, ਹੁਣ ਜਿਹੜੀ ਲੇਟੈਸਟ ਖਬਰ ਆਈ ਹੈ ਕਿ ਉਹਦੀ ਮੌਤ ਹੋ ਚੁੱਕੀ ਹੈ। ਪ੍ਰੋਟੈਸਟ ਉਹ ਕਰ ਰਿਹਾ ਹੈ ਕਿ ਜਿਹੜਾ ਐਕਟ ਆਫ ਜੈਨੋਸਾਈਡ ਆ ਉਹ ਕੀਤਾ ਜਾ ਰਿਹਾ, ਉਹਦੇ ਵਿਰੋਧ ਦੇ ਵਿੱਚ ਇਹਨੂੰ ਜੈਨੋਸਾਈਡ ਦੱਸ ਰਿਹਾ ਉੱਥੇ। ਤੇ ਜਿਹੜੀ ਉਹਨੇ ਸਭ ਤੋਂ ਪਹਿਲਾਂ ਇਹ ਕੰਮ ਕਰਨ ਤੋਂ ਪਹਿਲਾਂ ਆਪਣੇ ਆਪ ਨੂੰ ਲਾਈਵ ਸਟ੍ਰੀਮ ਕੀਤਾ ਪਲੇਟਫਾਰਮ ਇੱਕ ਜਿਹੜਾ ਸੋਸ਼ਲ ਮੀਡੀਆ ਟਵਿਚ, ਉਹਦੇ ਉੱਤੇ, ਤੇ ਇੱਕ ਇੱਕ ਵਜੇ ਦੀ ਇਹ ਗੱਲਬਾਤ ਆ। ਉਹਦਾ ਨਾਂ ਹਜੇ ਪਬਲਿਕਲੀ ਜਿਹੜਾ ਸ਼ੇਅਰ ਨਹੀਂ ਕੀਤਾ ਗਿਆ। ਤੇ active duty member U S air force ਦਾ ਜ਼ਖਮੀ ਹੋਇਆ, ਬਾਅਦ ਦੇ ਵਿੱਚ ਉਹਦੀ ਮੌਤ ਹੋ ਗਈ। ਕੱਲ੍ਹ ਦੀ ਇਹ ਘਟਨਾ ਆ। ਆਪਣੇ ਆਪ ਨੂੰ ਵਾਸ਼ਿੰਗਟਨ ਦੇ ਡੀਸੀ ਦੇ ਵਿੱਚ ਉਹਨੇ ਅੱਗ ਲਾ ਲਈ ਤੇ ਉਹਨੇ ਡਿਕਲੇਅਰ ਇਹ ਕੀਤਾ ਵੀ ਮੈਂ ਤੁਹਾਡਾ ਜਿਹੜਾ ਇਹ ਜੈਨੋਸਾਈਡ ਜੋ ਤੁਸੀਂ ਕਰ ਰਹੇ ਹੋ, ਉਹਦਾ ਹਿੱਸਾ ਨਹੀਂ ਬਣ ਸਕਦਾ। ਤੇ ਜਿਹੜੇ ਕੁਝ ਲੋਕ ਉਹਨਾਂ ਨੇ ਜਾਣਕਾਰੀ ਦਿੱਤੀ ਹੈ, ਨਾਂ ਉਹਦਾ ਜਿੱਦਾਂ ਪਹਿਲਾਂ ਦੱਸਿਆ ਹਜੇ ਤੱਕ ਪਤਾ ਨਹੀਂ ਲੱਗ ਚੱਕਿਆ। ਜਿਹੜੇ ਲਾ ਐਨਫੋਰਸਮੈਂਟ ਆਫੀਸਰਸ ਨੇ, ਉਹ ਮੰਨਦੇ ਆ ਕਿ ਇਹਨੇ ਲਾਈਵ ਸਟ੍ਰੀਮ ਪਹਿਲਾਂ ਆਪਣੇ ਆਪ ਨੂੰ ਕਰਨਾ ਸ਼ੁਰੂ ਕੀਤਾ, ਬਾਅਦ ਦੇ ਵਿੱਚ ਇਹ ਜਿਹੜੀ ਲਾਈਵ ਸਟ੍ਰੀਮਿੰਗ ਆ ਉਹਦੇ ਤੋਂ, ਟਵਿਚ ਦੇ ਉੱਤੋਂ ਡਿਲੀਟ ਕਰ ਦਿੱਤੀ, ਪਰ police ਨੇ ਉਹ ਵੀਡੀਓ ਦੀ ਕਾਪੀ ਇੱਕ ਲੈ ਲਈ ਆ ਤੇ ਇਹਦੀ ਇਨਵੈਸਟੀਗੇਸ਼ਨ ਇਸ ਵੇਲੇ ਚੱਲ ਰਹੀ ਆ। ਇਹ ਉਸ ਵੇਲੇ ਜਿਹੜਾ ਸਾਰਾ ਕੁਝ ਵਾਪਰਿਆ ਜਦੋਂ ਇਜ਼ਰਾਈਲੀ ਪ੍ਰਾਈਮ ਮਿਨਿਸਟਰ ਬੈਂਜਾਮਿਨ ਨੇਤਨਯਾਹੂ ਇਸ ਵੇਲੇ ਕੈਬਨਿਟ ਦੀ ਅਪਰੂਵਲ ਲੱਭ ਰਹੇ ਆ, ਜਿਹੜੇ ਮਿਲਟਰੀ ਆਪਰੇਸ਼ਨ ਉਹਨਾਂ ਨੇ ਸਦਰਨ ਗਾਜ਼ਾ ਸਿਟੀ ਦੇ ਵਿੱਚ ਕਰਨੇ ਆ ਉਸ ਮਾਮਲੇ ਦੇ ਉੱਤੇ। ਤੇ ਇਜ਼ਰਾਈਲ ਦੀ ਜਿਹੜੀ ਮਿਲਟਰੀ ਆ, ਉਹ ਕਾਫੀ ਅਫੈਂਸਿਵ ਆ ਗਾਜ਼ਾ ਦੇ ਵਿੱਚ, ਜਦੋਂ ਕਿ ਆਲੋਚਨਾ ਵੀ ਇਹਦੀ ਕਾਫੀ ਜ਼ਿਆਦਾ ਹੋ ਰਹੀ ਆ ਤੇ ਇਹਨੂੰ ਫਲਸਤੀਨੀਅਨ ਦੇ ਖਿਲਾਫ ਜੈਨੋਸਾਈਡ ਵੀ ਕਿਹਾ ਜਾ ਰਿਹਾ ਆ। ਸੋ ਇਹ ਇੱਕ ਮੰਦਭਾਗੀ ਘਟਨਾ ਅੰਬੈਸੀ ਦੇ ਬਾਹਰ ਵਾਸ਼ਿੰਗਟਨ ਡੀਸੀ ਦੇ ਵਿੱਚ ਵਾਪਰੀ ਹੈ। ਇਸ ਵਿਅਕਤੀ ਨੇ ਆਪਣੇ ਆਪ ਨੂੰ ਅੱਗ ਲਾ ਲਈ, ਜਿਹਦੀ ਕਿ ਮੌਤ ਹੋ ਗਈ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।